ਜੀ ਅੱਜ ਜਿਹੜਾ ਦਫ਼ਤਰ ਆਏ ਹੋ ਜੀ?
ਮੈਂ ਨੌ ਵਜੇ ਆ ਗਿਆ ਸੀਗਾ ਜੀ।
ਸਵਾ ਨੌ ਵਜੇ ਮੈਡਮ ਨੇ ਜਦੋਂ ਆਉਣ ਤੋਂ ਪਹਿਲਾਂ ਰਜਿਸਟਰ ਇੱਥੇ ਚਾਹੀਦਾ ਹੈ, ਲੋਕ ਲੱਗਿਆ ਹੋਇਆ ਸੀਗਾ, ਤੁਸੀਂ ਹੈ ਨਹੀਂ ਸੀਗੇ।
ਨਹੀਂ, ਮੈਂ ਦਫ਼ਤਰ ਹੀ ਸੀਗਾ ਜੀ।
ਕਿੰਨੇ ਵਜੇ ਆਏ ਹੋ ਤੁਸੀਂ?
ਮੈਡਮ, ਨੌ ਪੰਜ ਤੇ ਆ ਗਿਆ ਸੀਗਾ ਜੀ।
ਨੌ ਵੱਜ ਕੇ ਸਤਾਰਾਂ ਮਿੰਟ ਤੇ ਮੈਂ ਗਰੁੱਪ 'ਚ ਪਾਇਆ ਜੀ ਆਹ ਸਬੂਤ।
ਨੌ ਵੱਜ ਕੇ ਸਤਾਰਾਂ ਮਿੰਟ ਤੇ ਮੈਸੇਜ ਪਾਇਆ ਜਦੋਂ ਤੁਸੀਂ ਹੈ ਨਹੀਂ ਸੀ, ਲੋਕ ਲੱਗਿਆ ਸੀਗਾ।
ਨਹੀਂ, ਫਿਰ ਮੇਰੀ ਲੋਕ ਸਫਾਈ ਹੋ ਰਹੀ ਸੀਗੀ ਜੀ ਅੰਦਰ, ਅਸੀਂ ਬਾਹਰ ਖੜੇ ਸੀਗੇ ਜੀ ਦਫ਼ਤਰ ਦੇ।
ਨਹੀਂ, ਲੋਕ ਤਾਂ ਲੱਗਿਆ ਹੋਇਆ ਸੀ, ਸਫਾਈ ਕਿੱਥੇ ਹੋ ਰਹੀ ਸੀ?
ਉਹ ਸ- ਸਾਰਾ ਦਫ਼ਤਰ ਦੀ ਸਫਾਈ ਕਰਾ ਰਹੇ ਸੀਗੇ।
ਨਾਲੇ ਕਹਿੰਦੇ ਲੋਕ ਲੱਗਿਆ ਸੀ।
ਨੌ ਪੰਜ ਤੇ ਮੈਂ ਦਫ਼ਤਰ ਆਉਣਾ ਜੀ ਰੋਜ਼ ਹੀ, ਨੌ ਪੰਜ ਨੌ ਦਸ ਤੱਕ ਅਸੀਂ ਦਫ਼ਤਰ ਆ ਜਾਂਦੇ ਹਾਂ ਸਾਰਾ ਸਟਾਫ।
ਨਹੀਂ, ਅੱਜ ਫਿਰ ਸਵਾ ਨੌ ਤੋਂ ਬਾਅਦ ਕਿਉਂ ਆਏ ਹੋ?
ਨੌ ਪੰਜ ਤੇ ਆਏ ਜੀ, ਮੈਂ ਸਵਾ ਨੌ ਕਿਉਂ ਆਊਂਗਾ?
ਹੂੰ ਨਹੀਂ, ਮੈਂ ਕਹਿੰਦਾ ਵੀ ਲੋਕ ਲੱਗਿਆ ਸੀ।
ਮੈਨੂੰ ਮੈਡਮ ਦਾ ਨਹੀਂ ਪਤਾ ਜੀ, ਮੈਂ ਨੌ ਪੰਜ ਤੇ ਦਫ਼ਤਰ ਸੀਗਾ।
ਅਹ ਲੋਕ ਲੱਗਿਆ ਪਿਆ ਜਦੋਂ ਮੈਂ ਆਈ ਹਾਂ ਨੌ ਵਜੇ।
ਚਲੋ ਤੁਸੀਂ ਲੈ ਲਓ ਜੀ, ਮੈਡਮ ਦਾ ਬਿਆਨ ਲੈ ਲਓ।
ਤੇ ਫਿਰ ਇੱਥੇ ਰਜਿਸਟਰ ਨਹੀਂ ਸੀਗਾ ਜਦੋਂ ਮੈਂ
ਰਜਿਸਟਰ ਜਦੋਂ ਮੈਨੂੰ ਪਤਾ ਚੱਲੀ, ਮੈਂ ਉਦੋਂ ਦੋ ਮਿੰਟ ਚ ਭੇਜਤੇ ਰਜਿਸਟਰ, ਮੈਂ ਆਪ ਲੈ ਕੇ ਆਇਆ ਜੀ, ਨਾਲ ਮੈਂ ਆਇਆ।
ਬੀਡੀਪੀਓ ਮੈਮ ਆਏ
ਨੋ, ਜਦੋਂ ਮੈਡਮ ਆਏ ਨੇ ਜੀ, ਮੈਨੂੰ ਮੈ- ਮੈਡਮ ਦਾ ਮੈਸੇਜ ਲੱਗਿਆ ਵੀ ਮੈਡਮ ਰਜਿ- ਰਜਿਸਟਰ ਮੰਗਾ ਰਹੇ ਨੇ। ਮੈਂ ਦੋ ਮਿੰਟ ਬਾਅਦ ਮੈਡਮ ਕੋਲ ਰਜਿਸਟਰ ਲੈ ਕੇ ਆ ਗਿਆ।
ਠੀਕ ਹੈ।
ਹਾਂ।
ਮੈਡਮ ਦਾ ਇਹ ਕਹਿਣਾ ਵੀ ਸਵਾ ਨੌ, ਨੌ ਸਤਾਰਾਂ।
ਨਹੀਂ ਜੀ ਨਹੀਂ, ਐਡੀ ਕੋਈ ਉਹ ਨਹੀਂ ਹੈਗੀ। ਮੈਂ ਜੇ ਨੌ ਪੰਦਰਾਂ ਤੇ ਆਉਂਦਾ, ਮੈਂ ਤੁਹਾਨੂੰ ਦੱਸ ਦਿੰਦਾ ਵੀ ਨੌ ਪੰਦਰਾਂ ਤੇ ਮੈਂ ਦਫ਼ਤਰ ਸੀ।
ਬਾਕੀ ਮੁਲਾਜ਼ਮ ਵੀ ਜਿਹੜੇ ਆਏ ਨਹੀਂ ਹੈਗੇ?
ਸਰ, ਬਾਕੀ ਮੁਲਾਜ਼ਮਾਂ ਦੀ ਜੀ ਹੁਣ ਅਸੀਂ ਜਵਾਬ ਤਲਬ ਵੀ ਕਰ ਰਹੇ ਹਾਂ ਜਿਹੜੇ ਆਏ ਨਹੀਂ ਹੈਗੇ।
ਅੱਛਾ।
ਹਾਂ, ਇਹਨਾਂ ਨੂੰ ਪਹਿਲਾਂ ਵੀ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਭਾਈ ਸਮੇਂ ਸਿਰ, ਸਰਕਾਰ ਦਾ ਹੁਕਮ ਆ ਵੀ ਸਮੇਂ ਸਿਰ ਦਫ਼ਤਰ ਆਓ।
ਹਾਂ। ਹਾਂਜੀ।
ਤੇ ਅਸੀਂ ਹੁਣ ਜਿਹੜੇ ਨਹੀਂ ਆਏ ਹੈਗੇ ਜੀ, ਮੈਂ ਚਿੱਠੀ ਮੈਡਮ ਦਾ ਮੁਲਾਜ਼ਮ ਤਾਂ ਜੀ ਤਕਰੀਬਨ ਘੱਟੋ ਘੱਟ ਦਸ ਬਾਰਾਂ ਗੈਰ ਹਾਜ਼ਰ ਨੇ ਜੀ।
ਕਿੰਨੇ ਮੁਲਾਜ਼ਮ ਗੈਰ ਹਾਜ਼ਰ ਨੇ ਅੱਜ? ਪਹਿਲਾਂ ਵੀ ਪਿਛਲੀ ਵੀ ਇੱਕ ਰੇਡ ਪਈ ਸੀ, ਐਮਐਲਏ ਨਾਭਾ ਨੇ ਮਾਰੀ ਸੀ, ਅੱਜ ਵੀ ਬੇਨਿਯਮੀਆਂ
ਉਹ ਸਵਾ ਇੱਕ ਵਜੇ ਮਾਰੀ ਸੀਗੀ, ਉਹ ਬਾਅਦ ਦੁਪਹਿਰ ਮਾਰੀ ਸੀਗੀ।
ਬੇਨਿਯਮੀਆਂ ਲਗਾਤਾਰ ਹੋ ਰਹੀਆਂ ਨੇ ਦਫ਼ਤਰ ਦੇ ਅੰਦਰ।
ਉਹ ਸਰ, ਹੁਣ ਆਪਾਂ ਮੁਲਾਜ਼ਮ ਨੂੰ ਸਮਝਾਈ ਸਕਦੇ ਹਾਂ, ਚਿੱਠੀ ਪੱਤਰ ਕਰ ਸਕਦੇ ਹਾਂ, ਆਣਾ ਨਾ ਆਣਾ ਇਹ ਤਾਂ ਉਹਨਾਂ ਦੀ ਹੈ ਨਾ।
ਕੀ
ਹੁਣ ਅਸੀਂ ਉਹਨਾਂ ਦੀ ਅਸੀਂ ਜਵਾਬ ਤਲਬ ਵੀ ਲਿਖ ਰਹੇ ਹਾਂ, ਏਡੀ ਸਾਹਿਬ ਨੂੰ ਵੀ ਲਿਖ ਰਹੇ ਹਾਂ, ਤੇ ਉਸ ਤੋਂ ਬਾਅਦ ਜੇ ਉਹਨਾਂ ਨੇ ਨਾ ਸ- ਸਵੇ ਸਪਸ਼ਟ ਨਾ ਕੋਈ ਜਵਾਬ ਦਿੱਤਾ, ਫਿਰ ਉਹਨਾਂ ਦੇ ਖਿਲਾਫ ਡਾਇਰੈਕਟਰ ਸਾਹਿਬ ਨੂੰ ਲਿਖ ਦਾਂਗੇ ਸਾਰਿਆਂ ਦੇ।
Thank you ma'am. ਕੀ ਨਾਮ ਹੈ ਤੁਹਾਡਾ, ਕੀ ਅਹੁਦਾ ਹੈ ਤੇ ਅੱਜ ਜਿਹੜਾ ਹੈਗਾ ਦਫ਼ਤਰ ਦੇ ਅੰਦਰ ਕੀ ਬੇਨਿਯਮੀਆਂ ਹੋਈਆਂ ਨੇ ਜੀ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਬਲਜੀਤ ਕੌਰ ਖਾਲਸਾ, ਬੀਡੀਪੀਓ ਨਾਭਾ। ਅ, ਮੈਂ ਨੌ ਵਜੇ ਦਫ਼ਤਰ ਆਈ ਤਾਂ ਸੁਪਰਡੈਂਟ ਦੀਪਕ ਜਿੰਦਲ ਦਾ ਕਮਰਾ ਜਿਹੜਾ ਉਹ ਬੰਦ ਸੀ ਜੀ, ਤੇ ਮੈਨੂੰ ਰਜਿਸਟਰ, ਹਾਜ਼ਰੀ ਰਜਿਸਟਰ, ਦੌਰਾ ਰਜਿਸਟਰ ਵੀ ਨਹੀਂ ਮਿਲੇ। ਤੇ ਫਿਰ ਮੈਂ ਗਰੁੱਪ 'ਚ ਪਾਇਆ ਨੌ ਸਤਾਰਾਂ ਤੇ ਉਡੀਕ ਕੇ, ਸਤਾਰਾਂ ਮਿੰਟ ਮੈਂ ਉਡੀਕ ਕੇ ਤੇ ਵੀ ਕੀ ਗੱਲ ਦਫ਼ਤਰ ਕਿਉਂ ਨਹੀਂ ਆਏ, ਤੇ ਫਿਰ ਤੁਰੰਤ ਦੀਪਕ ਨੇ ਆ ਕੇ ਲੋਕ ਖੋਲ੍ਹਿਆ ਜੀ, ਰਜਿਸਟਰ ਪੇਸ਼ ਕੀਤਾ। ਤੇ ਇਸ ਤੋਂ ਇਲਾਵਾ ਅ, ਦੀਪਕ ਜਿੰਦਲ ਵੀ ਗੈਰ ਹਾਜ਼ਰ ਸੀ ਜਦੋਂ ਮੈਂ ਆਈ ਹਾਂ, ਤੇ ਬਾਕੀ ਅ, ਅ, ਕਾਫੀ ਹੋਰ ਮੁਲਾਜ਼ਮ ਗੈਰ ਹਾਜ਼ਰ ਸੀਗੇ ਜੀ।
ਤੇ ਉਹਨਾਂ ਦੇ ਖਿਲਾਫ ਹੁਣ ਕੀ ਕਾਰਵਾਈ ਕੀਤੀ?
ਉਹਨਾਂ ਦੇ ਖਿਲਾਫ ਨਾ ਜੀ ਮੈਂ ਜਵਾਬ ਤਲਬੀ ਕੀਤੀ ਹੈ, ਐਬਸੈਂਟ ਕੀਤੇ ਨੇ ਤੇ ਸਰਕਾਰ ਨੂੰ ਲਿਖ ਕੇ ਭੇਜੂੰਗੀ ਜੀ ਮੈਂ ਉਹਨਾਂ ਦੇ ਖਿਲਾਫ।
ਹੂੰ। ਮੁਲਾਜ਼ਮਾਂ ਨੂੰ ਕੀ ਕਹੋਗੇ, ਜਿਹੜੀ ਲੋਕਾਂ ਨੂੰ ਵੀ ਬਹੁਤ ਪਰੇਸ਼ਾਨੀ ਆਉਂਦੀ ਹੈ, ਦਿੱਕਤਾਂ ਆਉਂਦੀਆਂ ਨੇ, ਕੀ ਕਿਵੇਂ ਦਾ ਚਾਹੀਦਾ?
ਅ, ਹਾਂਜੀ, ਮੈਂ ਤਾਂ ਸਮੇਂ-ਸਮੇਂ ਹਦਾਇਤਾਂ ਵੀ ਜਾਰੀ ਕਰਦੀ ਰਹਿੰਦੀ ਹਾਂ ਜੀ ਕਿ ਅ, ਸਰਕਾਰ ਦੇ ਅਨੁਸਾਰ ਕੰਮ ਕਰਨਾ ਚਾਹੀਦਾ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਨਾ ਚਾਹੀਦਾ ਜੀ।
ਮੁੱਖ ਮੰਤਰੀ ਸਾਹਿਬ ਦੇ ਕਿਸ ਤਰ੍ਹਾਂ ਦੇ ਨਿਰਦੇਸ਼ ਨੇ ਜਾਂ ਸੀਨੀਅਰ ਅਫਸਰਾਂ ਦੇ?
ਹਾਂਜੀ, ਇਹੀ ਆਦੇਸ਼ ਨੇ ਵੀ ਅ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਨਾ ਚਾਹੀਦਾ ਜੀ।
ਧੰਨਵਾਦ।
ਬਹੁਤ ਧੰਨਵਾਦ ਜੀ।
ਕੀ ਨਾਮ ਹੈ ਤੁਹਾਡਾ ਤੇ ਕੀ ਪੋਸਟ ਹੈ ਤੁਹਾਡੀ ਜੀ?
ਸਰ, ਮੇਰਾ ਨਾਮ ਕਰਨਵੀਰ ਸਿੰਘ ਹੈ, ਮੈਂ S C P O as a ਲੱਗਿਆ ਬੀਡੀਪੀਓ ਦਫ਼ਤਰ ਨਾਭੇ ਜੀ।
ਤੇ ਅੱਜ ਜਿਹੜੀ ਮੈਮ ਨੇ ਅੱਜ ਰੇਡ ਮਾਰੀ ਸੀ, ਤੁਸੀਂ ਕਿੱਥੇ ਸੀ ਉਸ ਟਾਈਮ?
ਮੈਡਮ, ਅ, ਇੱਕ ਨਾ ਸਰ ਅਸੀਂ ਬੋਲੀਆਂ ਕੀਤੀਆਂ ਨੇ ਪੰਚਾਇਤੀ ਲਾਈਨ ਦੀਆਂ, ਚਪੋਤੇਦਾਰਾਂ ਤੋਂ ਚੈੱਕ ਲੈ ਰਿਹਾ ਸੀਗਾ। ਉਹਨਾਂ ਨੂੰ ਸਵੇਰੇ ਬੁਲਾਇਆ ਸੀ, ਟਾਈਮ ਦਿੱਤਾ ਸੀਗਾ, ਚੈੱਕ ਲੈ ਰਿਹਾ ਸੀ, ਤੁਸੀਂ ਦੇਖ ਸਕਦੇ ਹੋ।
ਹੂੰ।
ਹਾਂਜੀ, ਇਸ ਕਰਕੇ ਆ ਗਏ ਸੀ ਟਾਈਮ ਨਾਲ ਸਰ, ਬਾਹਰ ਖੜਾ ਸੀਗਾ, ਉੱਥੇ ਚੈੱਕ ਲੈ ਰਿਹਾ ਸੀ ਉਹਨਾਂ ਤੋਂ।
ਤੁਸੀਂ ਆ ਗਏ ਸੀ time?
ਠੀਕ ਹੈ, thank you.
ਠੀਕ ਹੈ ਵੀਰੇ ਜੀ, ਤੁਹਾਡਾ?
ਸਰ, ਮੇਰਾ ਜਤਿੰਦਰ ਹੈ ਜੀ।
ਉੱਚੀ ਬੋਲੇ, ਕੀ ਨਾਮ ਹੈ ਜੀ?
ਜਤਿੰਦਰ ਹੈ ਜੀ ਮੇਰਾ ਨਾਮ।
ਕੀ ਪੋਸਟ ਹੈ ਤੁਹਾਡੀ?
ਮੈਂ ਜੀ ਸੀਏ ਦਾ ਚਾਰਜ ਮਿਲਿਆ ਮੈਨੂੰ ਨਾਭੇ ਦਾ।
ਤੇ ਤੁਸੀਂ ਲੇਟ ਕਿਉਂ ਹੋਏ ਅੱਜ ਜੀ?
ਸਰ, ਬੱਸ ਥੋੜ੍ਹੀ ਲੇਟ ਹੋ ਗਈ ਸੀ ਅੱਜ।
ਹਾਂਜੀ।
ਮੈਂ ਤੇ ਬੱਸ ਨਾਲ ਦੇ ਨਾਲ ਅੱਠ ਅੱਠ ਪੰਜਾਹ ਤੇ ਬਹਿ ਗਿਆ ਸੀਗਾ ਨਾਲ।
ਦਫ਼ਤਰ ਕਿੰਨੇ ਵਜੇ ਲੱਗਦਾ ਹੈ ਜੀ?
ਨੌ ਨੌ ਵਜੇ ਲੱਗਦਾ ਜੀ।
ਕਿੰਨੇ ਵਜੇ ਆਏ ਹੋ ਤੁਸੀਂ?
ਮੈਂ ਉਰੇ ਆਇਆ ਜੀ ਨੌ ਵੱਜ ਕੇ ਪੱਚੀ ਮਿੰਟ 'ਤੇ ਆਇਆ ਜੀ।
ਅੱਛਾ, ਲੇਟ ਹੋ ਗਏ। ਹਰ ਰੋਜ਼ ਲੇਟ ਹੋ ਰਹੇ?
ਨਹੀਂ ਜੀ ਨਹੀਂ, ਅੱਜ ਹੀ ਹੋਇਆ। ਅੱਜ ਥੋੜ੍ਹੀ ਬੱਸ ਮਿਸ ਹੋ ਗਈ ਸੀ, ਪਟਿਆਲੇ ਤੋਂ ਆਉਂਦਾ ਜੀ ਮੈਂ।
ਅੱਛਾ।